ਨੌਜਵਾਨਾਂ ਤੇ ਵਿਦੇਸ਼ ਜਾਣ ਦਾ ਭੂਤ ਇਸ ਹੱਦ ਤੱਕ ਸਵਾਰ ਹੈ ਕਿ ਆਪਣੇ ਹੀ ਮਾਪਿਆਂ ਨੂੰ ਘਰ ਵੇਚਣ ਨੂੰ ਮਜਬੂਰ ਕਰ ਰਹੇ ਨੇ। ਇੱਕ ਅਜੀਬੋ-ਗਰੀਬ ਤੇ ਸ਼ਰਮਸਾਰ ਕਰਨ ਵਾਲੀ ਘਟਨਾ ਸਾਹਮਣੇ ਆਈ ਹੈ। ਮੱਧ ਪ੍ਰਦੇਸ਼ ਦੇ ਇੰਦੌਰ ਦੀ ਇੱਕ ਇੱਕੀ ਸਾਲਾ ਕੁੜੀ ਨੇ ਆਪਣੇ ਦੋਸਤ ਨਾਲ ਵਿਦੇਸ਼ ਜਾਣ ਲਈ ਅਜਿਹੀ ਪਲੈਨਿੰਗ ਕੀਤੀ ਕਿ ਹਰ ਕੋਈ ਹੱਕਾ ਬੱਕਾ ਰਹਿ ਗਿਆ, ਕਿਉਂਕਿ ਪਿਓ ਆਪਣੀ ਮੰਦੀ ਹਾਲਾਤ ਦੇ ਚੱਲਦਿਆਂ ਆਪਣੀ ਧੀ ਨੂੰ ਵਿਦੇਸ਼ ਨਹੀਂ ਭੇਜ ਸਕਦਾ ਸੀ ਤੇ ਧੀ ਨੇ ਆਪਣੇ ਆਪ ਨੂੰ ਅਗਵਾ ਕਰਾ ਲਿਆ ਤੇ ਪਿਤਾ ਨੂੰ ਬਲੈਕਮੇਲ ਕਰਨਾ ਸ਼ੁਰੂ ਕਰ ਦਿੱਤਾ। ਇਹ ਮਾਮਲਾ ਜਦੋਂ ਪੁਲਿਸ ਤੱਕ ਪਹੁੰਚਿਆ ਤਾਂ ਰਾਜਸਥਾਨ ਪੁਲਿਸ ਨੇ ਦੱਸਿਆ ਕਿ ਵਿਦੇਸ਼ ਜਾਣ ਲਈ ਉਸਨੇ ਪਿਤਾ ਤੋਂ ਤੀਹ ਲੱਖ ਰੁਪਏ ਦੀ ਮੰਗ ਕੀਤੀ। ਦੱਸ ਦਈਏ ਕਿ ਇਸ ਕੁੜੀ ਦਾ ਨਾਮ ਕਾਵਿਆ ਧਾਕੜ ਹੈ, ਜੋ ਕਿ ਕਿਸੇ ਪ੍ਰੀਖਿਆ ਦੀ ਤਿਆਰੀ ਕਰਨ ਲਈ ਕੋਟਾ ਰਾਜਸਥਾਨ ਗਈ ਹੋਈ ਸੀ ਤੇ ਆਪਣੇ ਦੋ ਦੋਸਤਾਂ ਦੇ ਨਾਲ ਰਲ ਕੇ ਆਪਣੇ ਆਪ ਨੂੰ ਲਾਪਤਾ ਕਰਾਉਣ ਦੀ ਸਾਜ਼ਿਸ਼ ਰਚ ਲਈ। ਇਸ ਤੋਂ ਇਲਾਵਾ ਪੁਲਿਸ ਨੇ ਖੁਲਾਸਾ ਕੀਤਾ ਹੈ ਕਿ ਕਾਵਿਆ ਨੇ ਇੱਕ ਦੋਸਤ ਦੇ ਕਮਰੇ ਵਿੱਚ ਆਪਣੇ ਆਪ ਨੂੰ ਅਗਵਾ ਕਰਾ ਕੇ ਫੋਟੋ ਸ਼ੂਟ ਕਰਵਾਇਆ ਸੀ ਤੇ ਪਿਤਾ ਨੂੰ ਇਹ ਵੀਡੀਓ, ਇਹ ਫੋਟੋਆਂ ਭੇਜ ਕੇ ਉਹਨੂੰ ਮਾਨਸਿਕ ਤੌਰ ਤੇ ਤੰਗ ਕੀਤਾ ਗਿਆ ਤੇ ਤੀਹ ਲੱਖ ਰੁਪਏ ਦੀ ਮੰਗ ਕੀਤੀ ਗਈ। ਪਿਤਾ ਨਾਲ ਕੀਤੀ ਚੈਟ ਵਿੱਚ ਸਾਫ਼ ਜ਼ਾਹਿਰ ਹੋ ਰਿਹਾ ਹੈ ਕਿ ਪਿਤਾ ਕੋਲ ਪੈਸੇ ਨਾ ਹੋਣ ਦੇ ਬਾਵਜੂਦ ਵੀ ਉਸ ਨੂੰ ਘਰ-ਬਾਰ ਵੇਚਣ ਲਈ ਮਜਬੂਰ ਕੀਤਾ ਜਾ ਰਿਹਾ ਹੈ।